ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਗ ਸਾਰਗ ਚੌਪਦੇ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਪਣੇ ਠਾਕੁਰ ਕੀ ਹਉ ਚੇਰੀ, ਚਰਨ ਗਹੇ ਜਗ ਜੀਵਨ ਪ੍ਰਭ ਕੇ, ਹਉਮੈ ਮਾਰ ਨਿਬੇਰੀ। ਰਹਾਉ। ਪੂਰਨ ਪਰਮ ਜੋਤ ਪਰਮੇਸ਼ਰ, ਪ੍ਰੀਤਮ ਪ੍ਰਾਨ ਹਮਾਰੇ, ਮੋਹਨ ਮੋਹ ਲਿਆ ਮਨ ਮੇਰਾ।
ਮੋਹਨ ਮੋਹਿ ਲਿਆ ਮਨ ਮੇਰਾ।
ਸਮਝਸ ਸ਼ਬਦ ਵਿਚਾਰੇ, ਮਨ ਮੁਖ ਹੀਨ ਹੋਛੀ ਮਤ ਝੂਠੀ, ਮਨ ਤਨ ਪੀਰ ਸਰੀਰੇ। ਜਬ ਕੀ RAM ਰੰਗੀਲੇ ਰਾਤੀ।
ਜਬ ਕੀ ਇੱਥੇ ਯਮਕ ਲਾ ਦੇਣੀ ਹੈ। ਜਬ ਕੀ RAM ਰੰਗੀਲਾ ਰਾਤੀ, ਇੱਥੇ ਵਿਸਰਾਮ।
ਜਬ ਕੀ RAM ਰੰਗੀਲੇ ਰਾਤੀ, RAM ਜਪਤ ਮਾਨ ਧੀਰੇ, ਹਉਮੈ ਛੋੜ ਭਈ ਬੈਰਾਗਣ।
ਹਉਮੈ ਛੋੜ ਭਈ ਬੈਰਾਗਨ।
ਤਬ ਸਾਚੀ ਸੁਰਤ ਸਮਾਨੀ, ਅਕੋਲ ਨਿਰੰਜਨ ਸਿਉ ਮਨ ਮਾਨਿਆ, ਬਿਸਰੀ ਲਾਜ ਲੁਕਾਨੀ। ਭੂਰ ਭਵਿਖ ਨਾਹੀ ਤੁਮ ਜੈਸੇ, ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਹਰ ਕੈ ਨਾਮ ਰਤੀ ਸੁਹਾਗਨ, ਨਾਨਕ RAM ਭਾਤਾਰਾ।
ਸਾਰਗ ਮਹੱਲਾ ਪਹਿਲਾ। ਹਰ ਬਿਨ ਕਿਉ ਰਹੀਐ ਦੁਖ ਵਿਆਪੈ, ਜਿਹਵਾ ਸਾਦ ਨਾ ਫੀਕੀ ਰਸ ਬਿਨ।
ਜਿਹਵਾ ਸਾਧ ਨਾ ਫੀਕੀ ਰਸ ਬਿਨ, ਇੱਥੇ ਵਿਸਰਾਮ।
ਜਿਹਵਾ ਸਾਦ ਨਾ ਫੀਕੀ ਰਸ ਬਿਨ, ਬਿਨ ਪ੍ਰਭ ਕਾਲ ਸੰਤਾਪੈ।
ਬੇਨ ਪ੍ਰਭ ਕਾਲ ਸੰਤਾਪੈ।
ਰਹਾਉ। ਜਬ ਲਗ ਦਰਸ ਨਾ ਪਰਸੈ ਪ੍ਰੀਤਮ, ਤਬ ਲਗ ਭੂਖ ਪਿਆਸੀ।
ਜਬ ਲਗ ਤਬ ਲਗ ਇੱਥੇ ਠਮਕਾਂ ਲਾ ਕੇ ਬੋਲਣਾ। ਜਬ ਲਗ ਦਰਸ ਨ ਪਰਸੈ ਪ੍ਰੀਤਮ, ਇੱਥੇ ਵਿਸਰਾਮ ਹੈ। ਤਬ ਲਗ ਭੂਖ ਪਿਆਸੀ।
ਦਰਸ਼ਨ ਦੇਖਤ ਹੀ ਮਨ ਮਾਨਿਆ, ਜਲ ਰਸ ਕਮਲ ਬਿਗਾਸੀ। ਊਨਵ ਘਨ ਹਰ ਗਰਜੈ ਬਰਸੈ, ਕੋਕਿਲ ਮੋਰ ਬੈਰਾਗੈ।
ਊਨਵ ਘਰ ਘਨ ਹਰ ਗਰਜੈ ਬਰਸੈ, ਇੱਥੇ ਵਿਸਰਾਮ ਹੈ। ਕੋਕਿਲ ਮੋਰ ਬੈਰਾਗੈ।
ਤਰਵਰ ਬਿਰਖ ਬਿਹੰਗ ਭੁਯੰਗਮ, ਘਰ ਪਿਰ ਧਨ ਸੁਹਾਗੈ।
ਹਾਂ, ਘਰ ਪੇਰ ਧਨ ਸੁਹਾਗੈ।
ਕੁਚਲ ਕਰੂਪ ਕੁਨਾਰ ਕੁਲਖਣੀ ਪਿਰ।
ਕੁਲੱਖਣੀ ਨੰਨੇ ਦੇ ਨਾਲ ਹੈ, ਕੁਲੱਖਣੀ ਨਾਣਾ ਨਹੀਂ ਬੋਲਣਾ। ਕੁਚਿਲ ਕੁਰੂਪ ਕੁਨਾਰ ਕੁਲੱਖਣੀ।
ਪਿਰ ਕਾ ਸਹਿਜ ਨਾ ਜਾਣਿਆ, ਹਰ ਰਸ ਰੰਗ ਰਸਨ ਨਹੀਂ ਤ੍ਰਿਪਤੀ।
ਹਰ ਰਸ ਰੰਗ ਰਸਨ ਨਹੀਂ ਤ੍ਰਿਪਤੀ।
ਦੁਰਮਤ ਦੂਖ ਸਮਾਨਿਆ। ਆਇ ਨਾ ਜਾਵੈ ਨਾ ਦੁਖ ਪਾਵੈ, ਨਾ ਦੁਖ ਦਰਦ ਸਰੀਰੇ। ਨਾਨਕ ਪ੍ਰਭ ਤੇ ਸਹਿਜ ਸੁਹੇਲੀ, ਪ੍ਰਭ ਦੇਖਤ ਹੀ ਮਨ ਧੀਰੇ।
ਸਾਰਗ ਮਹੱਲਾ ਪਹਿਲਾ। ਦੂਰ ਨਾਹੀ ਮੇਰੋ ਪ੍ਰਭ ਪਿਆਰਾ, ਸਤਿਗੁਰ ਬਚਨ ਮੇਰੋ ਮਨ ਮਾਨਿਆ, ਹਾਰ ਪਾਏ ਪ੍ਰਾਨ ਆਧਾਰਾ। ਰਹਾਉ। ਏਨ ਵੇਦ ਹਰ ਮਿਲੀਐ ਵਰ ਕਾਮਨ, ਧਨ ਸੁਹਾਗ ਪਿਆਰੀ। ਜਾਤ ਬਰਨ ਕੋਲ ਸਹਸਾ ਚੂਕਾ, ਗੁਰਮਤਿ ਸ਼ਬਦ ਵਿਚਾਰੀ। ਜਿਸ ਮਨ ਮਾਨੈ ਅਭਿਮਾਨ ਨ ਤਾਕਉ, ਹਿੰਸਾ ਲੋਭ ਵਿਸਾਰੀ। ਸਹਿਜ ਰਵੈ ਵਰ ਕਾਮਣ ਪੀਰ ਕੀ, ਗੁਰਮੁਖ ਰੰਗ ਸਵਾਰੀ। ਜਾਰੋ ਐਸੀ ਪ੍ਰੀਤ ਕੁਟੰਬ ਸੰਬੰਧੀ, ਮਾਇਆ ਮੋਹ ਪਸਾਰੀ। ਜਿਸ ਅੰਤਰ ਪ੍ਰੀਤ RAM ਰਸ ਨਾਹੀ, ਦੁਬਿਧਾ ਕਰਮ ਵਿਕਾਰੀ। ਅੰਤਰ ਰਤਨ ਪਦਾਰਥ ਹੇਤ ਕਉ, ਦੁਰੈ ਨਾ ਲਾਲ ਪਿਆਰੀ। ਅੰਤਰ ਰਤਨ ਪਦਾਰਥ ਇਥੇ ਠਮਕ, ਹੇਤ ਕਉ ਇਥੇ ਵਿਸਰਾਮ ਹੈ। ਦੁਰੈ ਨਾ ਲਾਲ ਪਿਆਰੀ। ਨਾਨਕ ਗੁਰਮੁਖ ਨਾਮ ਅਮੋਲਕ, ਜੁਗ ਜੁਗ ਅੰਤਰ ਧਾਰੀ।
ਸਾਰੰਗ ਮਹੱਲਾ ਚੌਥਾ।
ਆ ਇੱਥੇ ਸਾਰੰਗ ਗੱਗੇ ਦੇ ਨਾਲ ਸਾਰੰਗ ਉੱਤੇ ਟਿੱਪੀ ਲੱਗੀ ਹੋਈ ਹੈ, ਇਸ ਨੂੰ ਸਾਰੰਗ ਬੋਲਣਾ ਹੈ। ਪਹਿਲਾਂ ਸਾਰਗ ਹੀ ਆਇਆ ਹੈ।
ਸਾਰੰਗ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕੇ ਸੰਤ ਜਨਾ ਕੀ ਹਮ ਧੂਰ।
ਹਰ ਕੇ ਸੰਤ ਜਨਾ ਕੀ, ਇੱਥੇ ਵਿਸਰਾਮ, ਹਮ ਧੂਰ।
ਮਿਲ ਸਤ ਸੰਗਤ ਪਰਮ ਪਦ ਪਾਇਆ, ਆਤਮ ਰਾਮ ਰਹਿਆ ਭਰਪੂਰ। ਰਹਾਉ। ਸਤਿਗੁਰ ਸੰਤ ਮਿਲੈ ਸਾਤ ਪਾਈਐ, ਕਿਲ ਵਿਖ ਦੁਖ ਕਾਟੇ ਸਭ ਦੂਰ। ਆਤਮ ਜੋਤ ਭਈ ਪਰਫੂਲਤ,
ਪੁਰਖ ਨਿਰੰਜਨ ਦੇਖਿਆ ਹਜੂਰ। ਵੱਡੇ ਭਾਗ ਸਤ ਸੰਗਤ ਪਾਈ, ਹਰ ਹਰ ਨਾਮ ਰਹਿਆ ਭਰਪੂਰ। 68 ਤੀਰਥ ਮੱਜਣ ਕੀਆ, ਸਤ ਸੰਗਤ ਪਾਗ ਨਾਏ ਧੂਰ।
ਸਤ ਸੰਗਤ ਪਾਗ ਨਾਏ ਧੂਰ।
ਦੁਰਮਤ ਵਿਕਾਰ ਮਲੀਨ ਮਤ ਹੋਚੀ, ਹਿਰਦਾ ਕਸੁੱਧ ਲਾਗਾ ਮੋਹ ਕੂਰ।
ਹਿਰਦਾ ਕੁਸੁੱਧ ਲਾਗਾ ਮੋਹ ਕੂਰ।
ਬਿਨ ਕਰਮਾ ਕਿਉ ਸੰਗਤ ਪਾਈਐ, ਹਉਮੈ ਵਿਆਪ ਰਹਿਆ ਮਨ ਝੂਰ। ਹੋਹ ਦਇਆਲ ਕਿਰਪਾ ਕਰ ਹਰ ਜੀ, ਮਾਗੋ ਸਤ ਸੰਗਤ ਪਾਗ ਧੂਰ। ਨਾਨਕ ਸੰਤ ਮਿਲੈ ਹਰ ਪਾਈਐ, ਜਨ ਹਰ ਭੇਟਿਆ RAM ਹਜੂਰ।
ਸਾਰੰਗ ਮਹੱਲਾ ਚੌਥਾ। ਗੋਬਿੰਦ ਚਰਨਨ ਕੋ ਬਲਿਹਾਰੀ।
ਗੋਬਿੰਦ ਚਰਨਨ ਕਉ, ਇੱਥੇ ਵਿਸਰਾਮ, ਬਲਿਹਾਰੀ।
ਗੋਬਿੰਦ ਚਰਨਨ ਕੋ ਬਲਿਹਾਰੀ, ਭਵਜਲ ਜਗਤ ਨਾ ਜਾਈ ਤਰਣਾ। ਜਪ ਹਰ ਹਰ ਪਾਰ ਉਤਾਰੀ। ਰਹਾਉ। ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ।
ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ।
ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ, ਸੇਵਾ ਸੁਰਤ ਵਿਚਾਰੀ। ਅਨ ਦਿਨ RAM ਨਾਮ ਜਪ ਹਿਰਦੈ, ਸਰਬ ਕਲਾ ਗੁਣਕਾਰੀ। ਪ੍ਰਭ ਅਗਮ ਅਗੋਚਰ ਰਵਿਆ ਸਰਬ ਠਾਈ, ਮਨ ਤਨ ਅਲਖ ਅਪਾਰੀ। ਗੁਰ ਕਿਰਪਾਲ ਭਏ ਤਬ ਪਾਇਆ, ਹਿਰਦੈ ਅਲਖ ਲਖਾਰੀ। ਅੰਤਰ ਹਰ ਨਾਮ ਸਰਬ ਧਰਣੀ ਧਰ, ਸਾਕਤ ਕੋ ਦੂਰ ਭਇਆ ਅਹੰਕਾਰੀ।
ਅੰਤਰ ਹਰ ਨਾਮ ਸਰਬ ਧਰਣੀ ਧਰ, ਇੱਥੇ ਵਿਸਰਾਮ ਹੈ। ਸਾਕਤ ਕਉ ਦੂਰ ਭਇਆ ਅਹੰਕਾਰੀ।
ਤ੍ਰਿਸ਼ਨਾ ਜਲਤ ਤ੍ਰਿਸ਼ਨਾ ਜਲਤ ਨਾ ਕਬਹੂ ਬੂਝੈ, ਤ੍ਰਿਸ਼ਨਾ ਜਲਤ ਨਾ ਕਬਹੂ ਬੂਝੈ।
ਹਾਂ, ਤ੍ਰਿਸ਼ਨਾ ਜਲਤ ਨਾ ਕਬਹੂ ਬੂਝੈ।
ਜੂਐ ਬਾਜੀ ਹਾਰੀ। ਊਠਤ ਬੈਠਤ ਹਰ ਗੁਣ ਗਾਵਹਿ, ਊਠਤ ਬੈਠਤ ਹਰ ਗੁਣ ਗਾਵਹਿ, ਗੁਰ ਕਿੰਚਿਤ ਕਿਰਪਾ ਧਾਰੀ।
ਹਾਂ, ਗੁਰ ਪਦ ਯਮਕ ਲਾ ਕੇ ਉਚਾਰਨ ਕਰਨਾ ਹੈ। ਗੁਰ ਕਿੰਚਿਤ ਕਿਰਪਾ ਧਾਰੀ।
ਨਾਨਕ ਜਿਨ ਕੋ ਨਦਰ ਭਈ ਹੈ, ਤਿਨ ਕੀ ਪੈਜ ਸਵਾਰੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।